ਉਹ ਤੇ ਕਹਿੰਦੇ ਆ ਵੀ ਸਾਨੂੰ ਕਿਸੇ ਵੀ ਚੀਜ਼ ਦੀ ਲੋੜ ਨਹੀਂਗੀ, ਫੇਰ ਵੀ ਮੇਰੀ ਧੀ ਦੇ ਨਾ ਜ਼ਿੰਦਗੀ ਦਾ ਸਵਾਲ ਵਾ, ਮੈਨੂੰ ਸਮਾਨ ਦੇਣਾ ਚਾਹੀਦਾ ਵਾ, ਕਿਉਂਕਿ ਇਹਦਾ ਆਪਣਾ ਸਮਾਨ ਹੋਊਗਾ, ਜਿੱਦਾਂ ਮਰਜ਼ੀ ਵਰਤੇ। ਕੱਲ ਨੂੰ ਜਠਾਣੀ ਮਿਹਣਾ ਮਾਰੂਗੀ ਵੀ ਤੇਰਾ ਕਿਹੜਾ ਕੁਝ ਆਇਆ ਵਾ।
ਤੂੰ ਮੇਰੀ ਗੱਲ ਸੁਣ।
ਹਾਂਜੀ।
ਰੁਪਿੰਦਰ ਵਾਸਤੇ ਨਾ ਜਾਣਾ ਵਾ ਸ਼ਹਿਰ ਸਮਾਨ ਸਮੂਨ ਲੈਣ ਵਾਸਤੇ।
ਕਿਹੜਾ ਸਮਾਨ?
ਰਮਨ, ਤੂੰ ਵੀ ਜਾਣਾ ਤੇ ਇਹਨੇ ਵੀ ਜਾਣਾ।
ਇਹਨੂੰ ਜ਼ਿਆਦਾ ਸਮਝਾ ਸਮਾਨ ਖਰੀਦਣ ਦੀ, ਜੇ ਖਰੀਦ ਸਕਦਾ ਨਾ ਵੇਖ ਕੇ ਸਮਾਨ, ਤੇ ਮੇਰੀ ਧੀ ਅਨਪੜ੍ਹ ਨਹੀਂਗੀ।
ਜਿਹੜਾ ਆਮ ਵਿਹਾਰਾ ਸਾਈਜ਼ ਚੱਲਦਾ ਵਾ ਨਾ ਟੀਵੀ ਦਾ, ਉਹ ਬੱਤੀ ਇੰਚ ਦਾ ਵਾ।
ਹਾਂਜੀ। ਹਾਂ ਹਾਂ
ਮੇਰੇ ਖਿਆਲ ਚ ਆਹ ਵਾਲੀ ਬੱਤੀ ਇੰਚ ਦੀ ਆ।
ਉਹ ਨਹੀਂ ਨਹੀਂ, ਆ ਨਹੀਂ ਲੈਣੀ, ਆ ਤੇ ਨਿੱਕੀ ਜੀ ਆ, ਉਹ ਲੈਣੀ ਆ, ਕੁੜੀ ਦੇ ਸਹੁਰੇ ਜਾਣੀ ਆ। ਵੀਰ ਜੀ, ਇਹਨੂੰ ਛੱਡੋ, ਸਾਨੂੰ ਆਹ ਵਾਲੀ ਚਾਹੀਦੀ ਆ, ਇਹਦੇ ਬਾਰੇ ਦੱਸੋ ਸਾਨੂੰ।
ਠੀਕ ਹੈ ਜੀ। ਕਿੰਨੇ ਕੁ ਦੀ ਪੈਂਦੀ ਜੇ?
ਇਹ ਭਾਜੀ ਲੈਸ ਕਰ ਕੁਰ ਕੇ ਇਸ ਵੇਲੇ ਜਿਹੜੀ ਇੱਕ ਲੱਖ ਪਝੱਤਰ ਹਜ਼ਾਰ ਦੀ ਪੈਂਦੀ ਹੈ।
ਇੱਕ ਲੱਖ ਪਝੱਤਰ ਹਜ਼ਾਰ?
ਇੱਕ ਲੱਖ ਪਝੱਤਰ।
ਅਸੀਂ ਨਾ ਮਾਸੀ ਹੁਣਾਂ ਕੋਲ ਹੋ ਕੇ ਆਉਂਦੇ ਆ। ਦੇਖ ਜੋਤ, ਮਾਸੀ ਜੀ ਦਾ ਹੁਣ ਤੈਨੂੰ ਨਾ ਫੋਨ ਨਹੀਂ ਆਉਣਾ ਤੇ ਨਾ ਹੀ ਉਹਨਾਂ ਨੇ ਇੱਥੇ ਆਉਣਾ ਵਾ। ਉਹਨਾਂ ਨੇ ਸਾਨੂੰ ਇਸੇ ਕਰਕੇ ਭੇਜਿਆ ਕਿ ਸਾਰਾ ਕੁਝ ਵੇਖ ਕੇ ਆਓ, ਜੋਤ ਘਰ ਠੀਕ ਠਾਕ ਆ।